Welcome to Unique Choice channel. ਅਸੀਂ ਖੜੇ ਹਾਂ ਜੀ ਸਾਹਿਲ ਸੁਪਰ ਸਟੋਰ ਤੇ। ਸਾਡਾ ਇਹ ਸਟੋਰ ਹਰਿੰਦਰਾ ਨਗਰ, ਗਲੀ ਨੰਬਰ 6, ਆਪੋਜ਼ਿਟ ਥਾਣਾ ਸਦਰ, ਫਰੀਦਕੋਟ ਵਿਖੇ ਹੈ। ਤੁਹਾਨੂੰ ਇਸ ਸਟੋਰ ਤੇ ਹਰ ਤਰ੍ਹਾਂ ਦਾ ਕਰਿਆਨੇ ਦਾ ਸਮਾਨ ਬਹੁਤ ਹੀ ਜੈਨੂਅਨ ਰੇਟ ਤੇ ਮਿਲਦਾ ਹੈ। ਇੱਥੇ ਡੇਲੀ ਯੂਜ਼ ਦਾ ਸਮਾਨ ਜਿੰਨਾ ਵੀ ਤੁਸੀਂ ਆਨਲਾਈਨ ਆਈਟਮਸ ਦੇਖਦੇ ਹੋ, ਉਹ ਵੀ ਹੁੰਦੀਆਂ ਬਹੁਤ ਹੀ ਘੱਟ ਰੇਟ ਤੇ, ਤੇ ਇਸ ਤੋਂ ਇਲਾਵਾ ਬੈੱਡ ਸ਼ੀਟਸ ਤੇ ਤੌਲੀਏ ਵੀ ਮਿਲਦੇ ਆ। ਅਸੀਂ ਜੋ ਵੀਡੀਓਜ਼ ਬਣਾਉਣੇ ਆ ਤਾਂ ਇਹਨਾਂ ਦੇ ਵਿੱਚ ਅਸੀਂ ਪੰਜ ਪੰਜ ਪ੍ਰੋਡਕਟ ਲੈ ਕੇ ਆਉਣੇ ਆ। ਤੁਸੀਂ ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। 31 ਜੁਲਾਈ ਨੂੰ ਅਸੀਂ ਇੱਕ ਇਸ ਦਾ ਲੱਕੀ ਡਰਾਅ ਵੀ ਕੱਢਾਂਗੇ, ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਨਗੇ। ਤੇ ਆਓ ਅੱਜ ਆਪਾਂ ਹੁਣ ਦੇਖਦੇ ਹਾਂ ਅੱਜ ਦੀਆਂ ਨਵੀਆਂ ਆਈਟਮਸ, ਬਹੁਤ ਹੀ ਸੋਹਣੀਆਂ ਸੋਹਣੀਆਂ ਬੱਚਿਆਂ ਦੇ ਕੰਮ ਦੀਆਂ ਇਹ ਆਈਟਮਸ ਹੈ। ਸਭ ਤੋਂ ਪਹਿਲਾਂ ਹੈਗੀ ਹੈ ਜੀ ਛੋਟੀ ਜਿਹੀ ਬੜੀ ਪਿਆਰੀ ਬਾਲਟੀ। ਇਹ ਮੈਟਲ ਦੀ ਬਾਲਟੀ ਹੈ, ਉੱਪਰ ਕਾਰਟੂਨ ਬਣੇ ਹੋਏ ਹੈ, ਬੜੀ ਸੁੰਦਰ ਜਿਹੀ ਇਹ ਬਾਲਟੀ ਹੈ ਤੇ ਇਸ ਦੀ ਕੀਮਤ ਹੈ 125 ਰੁਪਏ। ਅਗਲੀ ਆਈਟਮ ਹੈ ਜੀ ਪੈਨ ਸਟੈਂਡ। ਬਹੁਤ ਹੀ ਪਿਆਰਾ ਜਿਹਾ ਇਹ ਪੈਨ ਸਟੈਂਡ, ਇਹ ਵੀ ਮੈਟਲ ਦਾ ਹੈ। ਬੜਾ ਸੁੰਦਰ ਜਿਹਾ ਇਸ ਦਾ ਡਿਜ਼ਾਈਨ ਬਣਿਆ ਹੋਇਆ ਹੈ ਸਕੁਅਰ ਸ਼ੇਪ ਦੇ ਵਿੱਚ ਤੇ ਇਸ ਦੀ ਕੀਮਤ ਹੈ 70 ਰੁਪਏ। ਸਾਡਾ ਅਗਲਾ ਪ੍ਰੋਡਕਟ ਹੈ ਮਾਈਂਡ ਪਾਵਰ ਗੇਮ। ਬਹੁਤ ਹੀ ਵਧੀਆ ਕੁਆਲਿਟੀ ਦੀ ਇਹ ਚੀਜ਼ ਹੈ। ਇਹ ਨਾਲ ਇੱਕ ਤਰ੍ਹਾਂ ਦੀਆਂ ਬੱਚੇ ਆਈਟਮਸ ਜੋੜ ਕੇ ਇਹਨਾਂ ਨੂੰ ਬਣਾ ਸਕਦੇ ਆ। ਇਹ mind sharpening, mind booster game ਹੈ, ਜਿਹੜੀ ਕਿ ਬਿਲਕੁਲ ਲੇਟੈਸਟ ਆਈ ਹੈ ਤੇ ਇਹ 3 ਸਾਲ ਤੋਂ ਲੈ ਕੇ, 3 ਜਾਂ 4 ਸਾਲ ਤੋਂ ਲੈ ਕੇ 7-8 ਸਾਲ ਤੱਕ ਦੇ ਬੱਚਿਆਂ ਦੇ ਲਈ ਬਹੁਤ ਹੀ ਅੱਛੀ ਗੇਮ ਹੈ। ਇਹ ਅਲੱਗ-ਅਲੱਗ ਤਰ੍ਹਾਂ ਦੇ ਬਲੌਕਸ ਨੂੰ ਲੈ ਕੇ ਅਲੱਗ-ਅਲੱਗ ਡਿਜ਼ਾਈਨ ਇਸ ਦੇ ਨਾਲ ਬਣਾਏ ਜਾ ਸਕਦੇ ਹੈ ਇਸ ਬੁੱਕ ਦੀ ਹੈਲਪ ਦੇ ਨਾਲ। ਬਹੁਤ ਹੀ ਸੁਪੀਰੀਅਰ ਕੁਆਲਿਟੀ ਦੀ ਔਰ ਮਾਈਂਡ ਬੂਸਟਰ ਗੇਮ ਤੇ ਇਸ ਦੀ ਕੀਮਤ ਹੈ ਜੀ ਕੇਵਲ 450 ਰੁਪਏ। ਬਿਲਕੁਲ ਨਇਆ ਪ੍ਰੋਡਕਟ ਹੈ ਇਹ। ਅਗਲਾ ਹੈਗਾ ਜੀ ਇਹ ਛੋਟੇ ਬੱਚਿਆਂ ਦੇ ਲਈ, 1 ਤੋਂ 10 ਇਹਦੇ ਵਿੱਚ ਬਲੌਕਸ ਹੈ। ਬੱਚਿਆਂ ਨੂੰ ਸ਼ੇਪ ਦਾ ਪਤਾ ਲੱਗ ਜਾਂਦਾ ਹੈ, ਬੱਚਿਆਂ ਨੂੰ ਅੰਡਰਸਟੈਂਡਿੰਗ ਹੁੰਦੀ ਹੈ। 1 ਤੋਂ 10 ਤੱਕ ਦਾ ਹੈ, ਬਾਕੀ ਸਾਈਨ ਪਲੱਸ ਮਾਈਨਸ ਦੇ ਹੈਗੇ ਹੈ। ਸੋ ਬੱਚੇ ਇਹਨਾਂ ਚੀਜ਼ਾਂ ਨਾਲ ਜਾਣੂ ਹੁੰਦੇ ਹੈ ਤੇ ਇਸ ਦੀ ਕੀਮਤ ਹੈ ਕੇਵਲ 100 ਰੁਪਏ। ਸਾਡੀ ਅਗਲੀ ਆਈਟਮ ਹੈ ਜੀ ਕੈਪ ਹੈ, ਬੱਚਿਆਂ ਦੀ ਇਹ ਕੈਪ ਬੜੀ ਹੀ ਸੁੰਦਰ ਜਿਹੀ, ਜਿਸ ਵਿੱਚ ਫੈਨ ਵੀ ਚੱਲਦਾ ਹੈ। ਇਸ ਨੂੰ ਆਪਾਂ USB ਨਾਲ ਚਾਰਜ ਕਰ ਸਕਦੇ ਹਾਂ ਤੇ ਇਹ ਚੱਲਦਾ ਹੋਇਆ ਪੱਖਾ ਹੈ ਜੀ, ਬੜਾ ਹੀ ਪਿਆਰਾ ਜਿਹਾ, ਤੇ ਇਸ ਕੈਪ ਦੀ ਕੀਮਤ ਹੈ 250 ਰੁਪਏ। ਬਹੁਤ ਹੀ ਸੁੰਦਰ ਜਿਹੀ ਕੈਪ, ਬੱਚੇ ਜਿਸ ਨੂੰ ਵੇਖ ਕੇ ਬਹੁਤ ਖੁਸ਼ ਹੁੰਦੇ ਆ। ਸਾਈਜ਼ ਵੀ ਬੜਾ ਅੱਛਾ ਹੈ ਤੇ ਧੁੱਪ ਤੋਂ ਵੀ ਬਚਾਅ ਰਹਿੰਦਾ ਹੈ। ਉਮੀਦ ਹੈ ਤੁਹਾਨੂੰ ਸਾਡੇ ਅੱਜ ਦੇ ਪ੍ਰੋਡਕਟ ਪਸੰਦ ਆਏ ਹੋਣਗੇ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵੇਂ ਪ੍ਰੋਡਕਟਸ ਲੈ ਕੇ। Thank you, have a nice day.